ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਚੋਰ ਹਾਏ ਹਾਏ। Punjab ਸਰਕਾਰ ਮੁਰਦਾਬਾਦ, Punjab ਸਰਕਾਰ। ਰਵਨੀਤ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਵਨੀਤ ਬਿੱਟੂ ਮੁਰਦਾਬਾਦ। ਰਵਨੀਤ ਬਿੱਟੂ ਹਾਏ ਹਾਏ, ਰਵਨੀਤ ਬਿੱਟੂ ਹਾਏ ਹਾਏ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਵਨੀਤ ਬਿੱਟੂ ਹਾਏ ਹਾਏ। ਲੋਕਾਂ ਦੇ ਹੋ ਰਹੇ ਕਤਲ, ਚੋਰੀਆਂ, ਡਕੈਤੀਆਂ, ਦਿਨ ਦਿਹਾੜੇ ਲੋਕਾਂ ਦੀ ਲੁੱਟ ਖਸੁੱਟ, ਨੌਜਵਾਨਾਂ ਦੇ ਕਤਲ ਤੇ ਕਾਨੂੰਨ ਵਿਵਸਥਾ ਨੂੰ ਢਹਿ ਢੇਰੀ ਕਰਨ ਦੇ ਖਿਲਾਫ ਪੂਰੇ Punjab ਦੇ ਅੰਦਰ ਸਤਾਰਾਂ ਤਰੀਕ ਨੂੰ ਹਰ ਡੀਐਸਪੀ ਦਫ਼ਤਰ ਦੇ ਸਾਹਮਣੇ ਧਰਨੇ ਦਿੱਤੇ ਗਏ, ਕਿਉਂਕਿ ਸਤਾਰਾਂ ਤਰੀਕ ਨੂੰ ਜਲੰਧਰ ਦੇ ਅੰਦਰ ਬਹੁਤ ਵੱਡਾ ਸੋਢਲ ਸਾਹਿਬ ਦਾ ਮੇਲਾ ਹੁੰਦਾ, ਇਸ ਕਰਕੇ ਜਲੰਧਰ ਦਾ ਪ੍ਰੋਗਰਾਮ ਅੱਜ ਉੱਨੀ ਤਰੀਕ ਨੂੰ ਰੱਖਿਆ ਹੈ। ਸ਼ਾਹਕੋਟ ਦੇ ਅੰਦਰ, ਫਿਲੌਰ ਦੇ ਅੰਦਰ, ਕਰਤਾਰਪੁਰ ਦੇ ਅੰਦਰ, ਆਦਮਪੁਰ ਦੇ ਅੰਦਰ, ਜਲੰਧਰ ਦੇ ਅੰਦਰ ਹਰ ਡੀਐਸਪੀ ਦਫ਼ਤਰ ਦੇ ਸਾਹਮਣੇ ਅੱਜ ਧਰਨਾ ਪ੍ਰਦਰਸ਼ਨ ਮੁਜ਼ਾਹਰੇ ਕੀਤੇ ਜਾ ਰਹੇ ਹੈ। ਕਾਨੂੰਨ ਵਿਵਸਥਾ ਨੂੰ ਦੱਸਣ ਦੇ ਲਈ ਕਿ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੇਲੇ ਬਹੁਤ ਕਤਲੋ ਗਾਰਤ ਵਧੀ ਹੈ, ਚੋਰੀਆਂ ਤੇ ਡਕੈਤੀਆਂ ਵਧੀਆਂ ਨੇ, ਨੌਜਵਾਨਾਂ ਦੇ ਕਤਲ ਹੋ ਰਹੇ ਨੇ, ਕਾਨੂੰਨ ਵਿਵਸਥਾ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਔਰ Punjab ਦੇ ਅੰਦਰ ਨਸ਼ੇ ਦੇ ਨਾਲ ਨੌਜਵਾਨ ਜਿਹੜੇ ਮਰ ਰਹੇ ਨੇ।
ਰੋਜ਼ ਅਖਬਾਰਾਂ ਦੇ ਅੰਦਰ ਪੜ੍ਹਨ ਨੂੰ ਮਿਲਦਾ ਹੈ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਆ ਉਹ ਨਸ਼ੇ ਦੀ ਦਲਦਲ ਦੇ ਅੰਦਰ ਫਸੇ ਹੋਏ, ਉਹਨਾਂ ਨੂੰ ਮੌਤ ਦੇ ਮੂੰਹ ਵਿੱਚ ਜਾਣਾ ਪੈ ਰਿਹਾ ਹੈ। ਭਗਵੰਤ ਮਾਨ ਕਹਿੰਦਾ ਸੀ ਕਿ ਮੇਰੀ ਸਰਕਾਰ ਬਣਾਓ, ਮੈਂ ਇੱਕ ਮਹੀਨੇ ਦੇ ਅੰਦਰ Punjab 'ਚ ਨਸ਼ਾ ਖਤਮ ਕਰ ਦਾਂਗਾ। ਢਾਈ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਭਗਵੰਤ ਮਾਨ ਦੀ ਸਰਕਾਰ ਨਸ਼ਿਆਂ ਦੇ ਉੱਤੇ ਕਾਬੂ ਨਹੀਂ ਪਾ ਸਕੀ। ਪਿਛਲੇ ਸਾਲ ਪੰਦਰਾਂ ਅਗਸਤ ਨੂੰ ਆਪਣੇ ਭਾਸ਼ਣ ਦੇ ਦੌਰਾਨ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਇੱਕ ਸਾਲ ਦਾ ਸਮਾਂ ਹੋਰ ਦਿਓ, ਮੈਂ Punjab ਦੇ ਅੰਦਰ ਕਾਨੂੰਨ ਵਿਵਸਥਾ ਨੂੰ ਠੀਕ ਕਰਾਂਗਾ ਔਰ Punjab ਦੇ ਅੰਦਰ ਨਸ਼ਾ ਜਿਹੜਾ ਆ ਉਹ ਮੈਂ Punjab ਨੂੰ ਨਸ਼ਾ ਮੁਕਤ Punjab ਬਣਾ ਦੇਵਾਂਗਾ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਝੂਠੇ ਲਾਰੇ ਤੇ ਨਾਅਰੇ ਲਾ ਕੇ ਬਣੀ ਇਹ ਸਰਕਾਰ Punjab ਦੇ ਅੰਦਰ ਬੁਰੀ ਤਰ੍ਹਾਂ ਫੇਲ ਹੋਈ ਹੈ। Punjab ਦੇ ਅੰਦਰ ਗੈਂਗਸਟਰ ਦਿਨ ਦਿਹਾੜੇ ਫਿਰੌਤੀਆਂ ਮੰਗ ਰਹੇ ਨੇ। ਸਰਮਾਏਦਾਰ ਦੇ ਕੋਲੋਂ, ਆਮ ਲੋਕਾਂ ਦੇ ਕੋਲੋਂ ਦੋ ਦੋ ਕਰੋੜ, ਪੰਜ ਪੰਜ ਕਰੋੜ ਰੁਪਏ ਦੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਔਰ Punjab ਦੇ ਅੰਦਰ ਦਿਨ ਦਿਹਾੜੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਘਰਾਂ ਦੇ ਵਿੱਚ ਵੜ ਕੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਲੁੱਟ ਖਸੁੱਟ ਹੋ ਰਹੀ ਹੈ। Punjab ਦੇ ਅੰਦਰ ਗੁੰਡਾ ਰਾਜ ਬਣਿਆ ਪਿਆ। Punjab ਦੀਆਂ ਜੇਲ੍ਹਾਂ ਦੇ ਅੰਦਰ ਬੈਠੇ ਗੈਂਗਸਟਰ Punjab ਸਰਕਾਰ ਨੂੰ ਚਲਾ ਰਹੇ ਨੇ। Punjab ਦੀ ਵਿਧਾਨ ਸਭਾ ਦੇ ਅੰਦਰ ਆਮ ਆਦਮੀ ਪਾਰਟੀ ਦੇ ਨੌਂ ਐਮਐਲਏ ਨੇ ਭਗਵੰਤ ਮਾਨ ਦੇ ਸਾਹਮਣੇ ਖੜ ਕੇ Punjab ਦੀ ਵਿਧਾਨ ਸਭਾ 'ਚ ਕਿਹਾ ਕਿ ਭਗਵੰਤ ਮਾਨ ਜੀ, ਤੁਸੀਂ ਕਾਨੂੰਨ ਵਿਵਸਥਾ ਨੂੰ ਠੀਕ ਨਹੀਂ ਕਰ ਸਕੇ ਔਰ Punjab ਦੇ ਅੰਦਰ ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਜਿਹੜੇ ਆ ਉਹ Punjab ਸਰਕਾਰ ਨੂੰ ਚਲਾ ਰਹੇ ਹੈ।